ਹੈਰਾਨੀ ਦੀ ਗੱਲ ਸਭ ਤੋਂ ਵੱਡੀ ਇਹ ਹੈ ਕਿ ਪੁਲਿਸ ਦਾ ਮਹਿਕਮਾ ਹੋਮ ਮਿਨਿਸਟਰ ਦੇ ਥੱਲੇ ਆਉਂਦਾ ਤੇ ਪੰਜਾਬ ਦੇ ਹੋਮ ਮਿਨਿਸਟਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ। ਗੱਲ-ਗੱਲ ਤੇ ਚੁਟਕਲੇ ਸੁਣਾਉਣ ਵਾਲਾ ਬੰਦਾ, 3 ਦਿਨ ਹੋ ਗਏ ਐਡੀ ਵੱਡੀ ਘਟਨਾ, ਡੀਆਈਜੀ, ਉਹਨਾਂ ਦੇ ਬਹੁਤ ਹੀ ਚਹੇਤੇ ਡੀਆਈਜੀ ਜਿਹੜੇ ਹਰ ਵੇਲੇ ਵੀਡੀਓ ਦੇ ਵਿੱਚ ਉਹਨਾਂ ਦੇ ਨਾਲ ਨਜ਼ਰ ਆਉਂਦੇ ਸੀ, ਉਹਨਾਂ ਦੇ ਨਾਲ ਐਡੀ ਵੱਡੀ ਰਿਸ਼ਵਤ ਦੀ ਘਟਨਾ ਜੁੜੀ ਹੋਵੇ ਤੇ ਮੁੱਖ ਮੰਤਰੀ ਦਾ ਨਾਮ ਬੋਲਣਾ 3.5 ਕਰੋੜ ਪੰਜਾਬੀਆਂ ਵਾਸਤੇ ਬੜੀ ਚਿੰਤਾ ਦਾ ਵਿਸ਼ਾ ਹੈ ਕਿ ਨਹੀਂ? ਮੈਨੂੰ ਨਹੀਂ ਪਤਾ ਤੁਹਾਨੂੰ ਲੱਗਦਾ, ਪਰ ਮੈਨੂੰ ਇਹ ਬਹੁਤ ਵੱਡਾ ਲੱਗਦਾ। ਨਾ ਹਾਂ ਨਾ ਨਾ, ਜੇ ਫੈਕਟਰੀ ਦਾ ਕੋਈ ਮਾਲਕ, ਫੈਕਟਰੀ 'ਚ ਅੱਗ ਲੱਗ ਜੇ, ਉਹ ਇਹ ਨਾ ਪੁੱਛੇ ਕਿ ਕਿੰਨੇ ਵਰਕਰ ਫੈਕਟਰੀ 'ਚ ਹੈਗੇ ਸੀ, ਕਿੰਨੇ ਸੜ ਗਏ, ਕਿੰਨੇ ਭੱਜ ਗਏ, ਕਿੰਨੇ ਹਸਪਤਾਲ 'ਚ ਨੇ, ਤਾਂ ਤੁਸੀਂ ਕੀ ਸੋਚੋਗੇ? ਇਹਦਾ ਮਤਲਬ ਜਿਹੜਾ ਮਾਲਕ ਹੈ ਉਹ ਬੇਪਰਵਾਹ, ਉਹ ਚੁਟਕਲੇ ਸੁਣਾਉਂਦਾ ਫਿਰੇ ਇੱਕ ਜਿਮਨੀ ਚੋਣ ਜਿੱਤਣ ਲਈ। ਹੈ ਨਾ ਹੈਰਾਨੀ ਦੀ ਗੱਲ? ਜਿਹੜੀ ਡੀਆਈਜੀ ਭੁੱਲਰ ਨੇ ਪ੍ਰਾਪਰਟੀ ਡਿਕਲੇਅਰ ਕੀਤੀ ਸੀ, ਉਹ ਤੋਂ 7-8 ਗੁਣਾ ਜ਼ਿਆਦਾ ਪ੍ਰਾਪਰਟੀ ਦੇ ਡਾਕੂਮੈਂਟ ਪ੍ਰਾਪਤ ਹੋ ਗਏ ਨੇ। ਲਗਜ਼ਰੀ ਘੜੀਆਂ ਦੀ ਗਿਣਤੀ ਹੋਰ ਵੱਧ ਗਈ ਹੈ। ਰੋਲੈਕਸ ਘੜੀਆਂ ਜਿਹੜੀਆਂ ਕਿ ਬਹੁਤ ਮਹਿੰਗੀਆਂ ਨੇ, ਉਹ ਬਰਾਮਦ ਹੋਈਆਂ ਨੇ। ਰੈਡੋ ਮੇਰੇ ਕੋਲ ਤਾਂ ਇੱਕੋ ਹੀ ਹੈ ਤੇ ਉਹ ਵੀ ਘੜੀਆਂ ਬਰਾਮਦ ਹੋਈਆਂ ਨੇ। ਹੋਰ ਬਹੁਤ ਮਹਿੰਗੀਆਂ ਮਹਿੰਗੀਆਂ, ਕਿਉਂਕਿ ਘੜੀਆਂ ਦੀ ਕੀਮਤ ਜਿਹੜੀ ਹੈ ਨਾ ਅੱਜ ਕੱਲ੍ਹ ਸੋਨੇ ਤੋਂ, ਹੀਰਿਆਂ ਤੋਂ ਵੀ ਜ਼ਿਆਦਾ ਹੈ ਤੇ ਇਹ ਵਨ ਕਾਈਂਡ ਆਫ ਬਿਜ਼ਨਸ ਵੀ ਹੈਗਾ, ਜਿਹੜੇ ਲੋਕਾਂ ਨੂੰ ਇਹ ਬਿਜ਼ਨਸ ਕਰਨ ਦਾ ਪਤਾ। ਤਾਂ ਇੰਨਾ ਕੁਝ ਹੋਣ ਦੇ ਬਾਵਜੂਦ ਹੁਣ ਇਹਦੇ ਵਿੱਚ ਜਿਹੜੇ ਬਾਕੀ ਦੇ ਆਈਏਐਸ, ਆਈਪੀਐਸ ਤੇ ਪੀਸੀਐਸ ਲੋਕ ਨੇ, ਉਹ ਦੀਵਾਲੀ ਦੇ ਨੇੜੇ ਲੋਕ ਗਿਫਟਾਂ ਦੇਣ ਉਹਨਾਂ ਨੂੰ ਆਉਂਦੇ ਸੀ, ਉਹ ਘਰੋਂ ਭੱਜ ਗਏ। ਉਹਨਾਂ ਨੂੰ ਇਹ ਲੱਗਦਾ ਕਿ ਕੋਈ ਸੀਬੀਆਈ ਵਾਲਾ ਗਿਫਟ ਦੇਣ ਦੇ ਬਹਾਨੇ ਘਰ ਚ ਐਂਟਰ ਨਾ ਹੋ ਜਾਏ। ਉਹਨਾਂ ਦੇ ਘਰੇ ਹੁਣ ਨੌਕਰੀ ਨੌਕਰ ਨੇ ਚੰਡੀਗੜ੍ਹ 'ਚ, ਕੋਈ ਵੀ ਬੰਦਾ ਉੱਥੇ ਹੈ ਨਹੀਂ ਜਿਹੜੇ ਰਿਸ਼ਵਤਖੋਰੀ ਦੇ ਘੇਰੇ ਦੇ ਵਿੱਚ ਆਉਂਦੇ ਆ। ਸਾਰੇ ਛੱਡ ਕੇ ਭੱਜ ਗਏ, ਅੱਧੇ ਛੁੱਟੀਆਂ ਲੈ ਗਏ, ਅੱਧੇ ਬਿਮਾਰੀ ਦਾ ਬਹਾਨਾ ਲਾ ਗਏ, ਸਭ ਭੱਜ ਗਏ। ਇਹਦਾ ਮਤਲਬ ਇਹ ਸਾਰੇ ਰਿਸ਼ਵਤਖੋਰ ਨੇ, ਫੜਿਆ ਤਾਂ ਇੱਕੋ ਹੀ ਗਿਆ। ਇਹ 7.5 ਕਰੋੜ ਜਿਹੜਾ ਇੱਕ ਥਾਂ ਤੋਂ ਫੜਿਆ ਗਿਆ ਕੈਸ਼ ਨਕਦ, ਇਹ ਤਾਂ ਇੱਧਰ ਉੱਧਰ ਜਾਣਾ ਸੀ, ਪਰ ਅਨਫੋਰਚੂਨੇਟਲੀ ਉਹਨੂੰ ਪਤਾ ਨਹੀਂ ਲੱਗਿਆ, ਉਹਦੇ ਤੇ ਛਾਪਾ ਪੈ ਗਿਆ। ਤੇ ਬਾਕੀ ਐਸੇ ਕਿੰਨੇ ਅਫਸਰ ਹੋਣਗੇ, ਕਿੰਨੇ ਦਰਜਣਾ ਏਡੀਜੀਪੀ ਨੇ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਕਿੰਨੇ ਡੀਜੀਪੀ ਨੇ ਪੰਜਾਬ ਦੇ ਵਿੱਚ? ਕਦੇ ਗੂਗਲ ਸਰਚ ਮਾਰ ਕੇ ਦੇਖਿਓ। ਤੇ ਕਿੰਨੇ ਡੀਆਈਜੀ ਨੇ, ਕਿੰਨੇ ਆਈਜੀ ਨੇ ਤੇ ਕਿੰਨੇ ਡੀਐਸਪੀ ਨੇ, ਕਿੰਨੇ ਐਸਪੀ ਨੇ। ਜੇ ਤੁਸੀਂ ਇਹਨਾਂ ਸਾਰਿਆਂ ਦੀ ਜਾਇਦਾਦ ਦੀ ਇਨਕੁਆਇਰੀ ਕਰਨ ਲੱਗ ਜਾਓ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਸਿਰ ਕਰਜ਼ਾ ਕੋਈ ਰਹਿ ਜਾਊਗਾ।
ਪ੍ਰਾਪਰਟੀ 50 ਤੋਂ ਉੱਤੇ ਡਾਕੂਮੈਂਟ ਮਿਲੇ ਨੇ ਤੇ ਬਾਕੀ ਹੁਣ ਲੋਕਰ ਦੀਆਂ ਚਾਬੀਆਂ ਮਿਲੀਆਂ ਨੇ। ਲੋਕਰ 'ਚ ਰਵੀ ਸਿੱਧੂ ਵਾਂਗੂ ਕਿੰਨੇ ਕਰੋੜ ਮਿਲਦਾ। ਰਵੀ ਸਿੱਧੂ ਨੇ ਜਦੋਂ ਉਹਦੇ ਲੋਕਰ ਦੀਆਂ ਚਾਬੀਆਂ ਲਈਆਂ ਸੀ ਨਾ, ਫਿਰ ਬੈਂਕਾਂ 'ਚ ਗਏ ਸੀ ਪੁਲਿਸ ਵਾਲੇ ਤੇ ਉੱਥੇ ਵੀ ਉਹਨੇ ਲੋਕਰਾਂ 'ਚ ਵੀ ਕਰੋੜਾਂ ਰੁਪਈਆ ਕੈਸ਼ ਭਰ ਕੇ ਰੱਖਿਆ ਸੀ। ਹੁਣ ਇੱਥੇ ਕੀ ਮਿਲੂਗਾ? ਗਹਿਣੇ ਮਿਲਣਗੇ ਜਾਂ ਕੈਸ਼ ਮਿਲੂਗਾ ਜਾਂ ਕੁਝ ਹੋਰ ਮਿਲੂਗਾ, ਉਹ ਹਜੇ ਸੀਬੀਆਈ ਨੇ ਇਨਕੁਆਇਰੀ ਕਰਨੀ ਹੈ ਤੇ ਦੱਸਣਾ। ਤੁਸੀਂ ਸਮਝਦੇ ਹੋ ਕਿ ਇੱਕ ਡੀਆਈਜੀ ਜਿਹੜਾ ਮੁੱਖ ਮੰਤਰੀ ਦਾ ਤੇ ਉਹਦੇ ਖਾਸ-ਖਾਸ ਬੰਦਿਆਂ ਦਾ ਚਹੇਤਾ ਹੋਵੇ, ਸ਼ਾਮ ਨੂੰ ਪੈਗ ਇਕੱਠੇ ਲੱਗਦੇ ਹੋਣ ਤੇ ਪੂਰਾ ਯਾਰਗਾਨਾ ਹੋਵੇ, ਮਿੰਟ-ਮਿੰਟ ਬਾਅਦ ਗੱਲ ਹੁੰਦੀ ਹੋਵੇ, ਤੇ ਉਹ ਕੱਲਾ ਐਡੀ ਵੱਡੀ ਠੱਗੀ ਮਾਰ ਸਕਦਾ ਬੇਖੌਫ ਹੋ ਕੇ? ਨਹੀਂ ਮਾਰ ਸਕਦਾ। ਪੋਲੀਟੀਕਲ ਸ਼ੈ ਜਿਹੜੀ ਜ਼ਰੂਰ ਹੁੰਦੀ ਹੈ, ਇਹ ਪੈਸਾ ਅੱਧੋ ਅੱਧ ਹੁੰਦਾ ਪੋਲੀਟੀਕਲ ਬੰਦਿਆਂ ਦਾ ਤੇ ਪੁਲਿਸ ਵਾਲੇ। ਪੁਲਿਸ ਵਾਲੇ ਤਾਂ ਸਿਰਫ ਕਲੈਕਸ਼ਨ 'ਚ ਇਹਨਾਂ ਦੀ ਮਦਦ ਕਰਦੇ ਆ, ਪਰ ਇਹਨਾਂ ਦੀ ਸ਼ੈ ਤੋਂ ਬਿਨਾਂ ਇਹ ਹੁੰਦਾ ਨਹੀਂ। ਖਾਸ ਕਰਕੇ ਜਦੋਂ ਐਡੀ ਵੱਡੀ ਥਾਂ ਤੇ ਪੋਸਟਿੰਗ ਹੋਵੇ, ਜਿੱਥੇ ਮੋਹਾਲੀ, ਜੀਰਕਪੁਰ, ਡੇਰਾਬੱਸੀ, ਰੋਪੜ, ਇਹ ਸਾਰਾ ਸੋਨੇ ਦੀ ਖਾਣ ਵਾਲਾ ਇਲਾਕਾ ਹੈ। ਇੱਥੇ ਐਵੇਂ ਕੋਈ ਡੀਆਈਜੀ ਨਹੀਂ ਲੱਗ ਜਾਂਦਾ। ਇੱਥੇ ਕਲੈਕਸ਼ਨ ਕਰੋੜਾਂ ਦੀ ਮੰਥਲੀ ਹੁੰਦੀ ਹੈ, ਜਿਹਦਾ ਹਿੱਸਾ ਹਰ ਪੋਲੀਟੀਕਲ ਲੀਡਰ ਦੇ ਕੋਲ ਪਹੁੰਚਦਾ, ਵੱਡੇ ਵੱਡੇ ਕੋਲ, ਦਿੱਲੀ ਕੋਲ ਵੀ ਪਹੁੰਚਦਾ ਹੋਊਗਾ, ਪੰਜਾਬ 'ਚ ਵੀ ਕਈਆਂ ਦੇ ਜਾਂਦਾ ਹੋਊਗਾ। ਸੋ ਮੁੱਖ ਮੰਤਰੀ ਦਾ ਨਾਮ ਬੋਲਣਾ ਬਹੁਤ ਸ਼ੱਕੀ ਹੁੰਦਾ। ਬੋਲ ਕੀ ਰਹੇ ਨੇ ਉਹ? ਚੁਟਕਲੇ ਸੁਣਾ ਰਹੇ ਨੇ। ਸੁਖਬੀਰ ਬਾਦਲ ਏਦਾਂ ਕਰਦਾ, ਸੁਖਬੀਰ ਬਾਦਲ ਇਹ ਕਹਿ ਰਿਹਾ, ਇਹ ਕਹਿ ਰਿਹਾ, ਅਸੀਂ ਤਾਂ ਪੰਜਾਬ ਬਚਾ ਲਿਆ। ਤੁਸੀਂ ਕਿਹੜਾ ਬਚਾ ਲਿਆ ਪੰਜਾਬ? ਜਦੋਂ ਤੁਸੀਂ ਇਸ ਕਾਠੀ ਤੇ ਬੈਠੇ ਸੀ, ਰੰਗੀਨ ਕਾਠੀ ਤੇ ਪੰਜਾਬ ਦੀ ਤੇ Cm ਦੀ ਕੁਰਸੀ ਤੇ ਬੈਠੇ ਸੀ, ਤਾਂ ਉਦੋਂ ਭਾਈ ਸਾਹਿਬ 2.5 ਲੱਖ ਕਰੋੜ ਦਾ ਕਰਜ਼ਾ ਸੀ ਤੇ ਹੁਣ ਸਾਲ ਬਾਅਦ ਤੁਸੀਂ ਛੱਡ ਕੇ ਜਾਓਗੇ ਤੇ ਤੁਸੀਂ 5 ਲੱਖ ਕਰੋੜ ਕਰ ਦਿੱਤਾ ਇਹਦਾ। ਬਚ ਗਿਆ ਪੰਜਾਬ ਕਿ ਪੰਜਾਬ ਉਜੜ ਗਿਆ? ਪੰਜਾਬ ਪਹਿਲਾਂ ਖੂਹ 'ਚ ਸੀ ਤੇ ਤੁਸੀਂ ਇਹਨੂੰ ਖਾਤੇ 'ਚ ਸੁੱਟ ਦਿੱਤਾ, ਜਿੱਥੋਂ ਇਹਨੇ ਕਦੇ ਨਿਕਲਣਾ ਨਹੀਂ। ਤੁਸੀਂ ਇਹ ਕਹਿ ਕੇ ਵੋਟਾਂ ਮੰਗਣੀਆਂ ਕਿ ਕੰਮ ਬਹੁਤ ਵਿਗੜਿਆ ਸੀ, ਆਉਣ ਵਾਲੇ ਸਾਲਾਂ ਦੇ ਵਿੱਚ ਸੁਧਾਰ ਕਰਾਂਗੇ, ਹਜੇ ਤੱਕ ਕਾਗਜ਼ ਇਕੱਠੇ ਕੀਤੇ ਆ, ਤੇ ਆਉਣ ਵਾਲਿਆਂ ਤੋਂ ਕੋਈ ਉਮੀਦ ਨਹੀਂ ਕਿ ਕੋਈ ਪੰਜਾਬ ਬਾਰੇ ਵਧੀਆ ਸੋਚੂਗਾ। ਤੇ ਤੁਸੀਂ ਪੰਜਾਬ ਨੂੰ ਐਸਾ ਉਜਾੜ ਕੇ ਚੱਲੇ ਹੋ ਜਿਹੜਾ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਇੱਕ ਨਵਾਂ ਤਜਰਬਾ ਕੀਤਾ ਸੀ ਸਾਡੇ ਵਰਗਿਆਂ ਨੇ ਕਿ ਨਵੇਂ ਬੰਦੇ ਜਿਨ੍ਹਾਂ ਤੇ ਕੋਈ ਕਲੰਕ ਨਹੀਂ, ਕੋਈ ਦਾਗ ਨਹੀਂ, ਉਹਨਾਂ ਨੂੰ ਆਪਾਂ ਲੈ ਕੇ ਆਈਏ ਤੇ ਉਹ ਪੰਜਾਬ ਦਾ ਕੋਈ ਸੁਧਾਰ ਕਰਨਗੇ, ਤੇ ਤੁਸੀਂ ਉਹਨਾਂ ਨਾਲੋਂ 10 ਗੁਣਾ ਹੋਰ ਵੱਡਾ ਕਾਂਡ ਕਰ ਦਿੱਤਾ। ਕਿਸੇ ਨੇ ਗੱਲ ਸੱਚੀ ਕਹੀ ਹੈ ਕਿ ਜਿਹੜੇ ਨੰਗ ਮਲੰਗ ਝਾੜੂ ਵਾਲੇ 95 ਆਏ ਸੀ ਨਾ, ਅੱਜ ਇਹਨਾਂ ਦੀ ਜਾਇਦਾਦ ਦੀ ਸਹੀ ਇਨਕੁਆਇਰੀ ਕਰਾ ਕੇ ਦੇਖ ਲਓ, 100 ਕਰੋੜ ਤੋਂ ਘੱਟ ਕੋਈ ਵੀ ਨਹੀਂ ਹੈਗਾ। ਇਹਦਾ ਮਤਲਬ ਤੁਸੀਂ ਆਪ ਲੁੱਟਿਆ ਤੇ ਇਹਨਾਂ ਨੂੰ ਲੁਟਾਇਆ। ਦਿੱਲੀ ਵਾਲੇ ਨੇ ਪੀਐਮ ਦੇ ਸੁਪਨੇ ਨੂੰ ਲੈ ਕੇ ਜਿਹੜੀ ਪੰਜਾਬ ਦੇ ਵਿੱਚ ਲੁੱਟ ਕੀਤੀ ਹੈ, ਇਕੱਲੇ ਇਕੱਲੇ ਬੰਦੇ ਤੋਂ, ਪੁਲਿਸ ਆਫੀਸਰ ਤੋਂ, ਸਿਵਲ ਆਫੀਸਰ ਤੋਂ, ਐਮਐਲਏ ਤੋਂ, ਮੰਤਰੀਆਂ ਤੋਂ, ਉਹ ਬਹੁਤ ਵੱਡੀ ਹੈ। ਉਹਦੀ ਇਨਕੁਆਇਰੀ ਜਦੋਂ ਹੋਊਗੀ ਤੁਸੀਂ ਸਾਰੇ ਹੈਰਾਨ ਹੋ ਜਾਓਗੇ। ਪਰ ਕੀ ਡੀਆਈਜੀ ਦੇ ਇਸ ਐਪੀਸੋਡ ਨੇ ਤੁਹਾਨੂੰ ਹੈਰਾਨ ਨਹੀਂ ਕੀਤਾ? ਤੁਹਾਨੂੰ ਲੱਗਦਾ ਨਹੀਂ ਕਿ ਇਹ ਕੱਟੜ ਇਮਾਨਦਾਰ ਨਹੀਂ, ਇਹ ਕੱਟੜ ਬੇਈਮਾਨ ਸਰਕਾਰ ਹੈ?
ਮੈਨੂੰ ਪਤਾ ਨਹੀਂ ਤੁਸੀਂ ਕੀ ਸੋਚਦੇ ਹੋ, ਪਰ ਆਉਣ ਵਾਲੇ ਸਮੇਂ 'ਚ ਖੁਲਾਸੇ ਹੋਣਗੇ। ਬਹੁਤ ਸਾਰੇ ਬੰਦੇ, ਦਰਜਣਾ ਡੀਐਸਪੀ ਤੇ ਐਸਪੀ ਰੋਪੜ ਰੇਂਜ ਦੇ ਤਲਬ ਕਰ ਲਏ ਸੀਬੀਆਈ ਨੇ। ਆਉਣ ਵਾਲੇ ਸਮੇਂ 'ਚ ਪਟਾਕੇ ਜਿਵੇਂ ਸੰਗਦਿਲ 47 ਦੇ ਗੀਤ 'ਚ ਪੈਂਦੇ ਆ ਨਾ, ਤੇ ਬੁਲਟ ਦਾ ਰੱਖਿਆ ਪਟਾਕੇ ਪਾਉਣ ਨੂੰ, ਇਹਨਾਂ ਨੇ ਭੁੱਲਰ ਹੁਣ ਪਟਾਕੇ ਪਾਉਣ ਨੂੰ ਰੱਖਿਆ। ਹਰੇਕ ਡੇਢ ਮਹੀਨੇ ਬਾਅਦ ਨਵੀਂ ਖਬਰ ਤੁਹਾਨੂੰ ਦੇ ਦਿਆ ਕਰਨਗੇ। ਬਹੁਤ ਸਾਰੇ ਆਫੀਸਰ ਇਹਦੇ ਨਾਲ ਤੇ ਬਹੁਤ ਸਾਰੇ ਪੋਲੀਟੀਕਲ ਬੰਦੇ ਇਹਦੇ ਨਾਲ ਲਪੇਟੇ ਚ ਆਉਣ ਵਾਲੇ ਨੇ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।